ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਨੌਵੇਂ ਸੈੱਟ ਦਾ ਦੂਜਾ ਪੈਰਾ ਕਰਨ ਲੱਗੇ ਹਾਂ। ਧਿਆਨ ਨਾਲ ਪੈਰਾ ਪੜਾਂਗੇ ਤਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਮੋਤੀ ਸੋਨੂ ਦਾ ਪਾਲਤੂ ਕੁੱਤਾ ਸੀ। ਉਹ ਸੋਨੂ ਦੇ ਘਰ ਰਹਿੰਦਾ ਸੀ। ਉਹ ਸੋਨੂ ਦੀ ਬਹੁਤ ਮਦਦ ਕਰਦਾ ਸੀ। ਕੌਣ ਬੇਟਾ? ਮੋਤੀ। ਕੌਣ? ਸੋਨੂ ਦਾ ਪਾਲਤੂ ਕੁੱਤਾ ਸੀ ਜਿਹੜਾ, ਠੀਕ ਹੈ। ਜਦੋਂ ਸੋਨੂ ਸਕੂਲ ਜਾਣ ਲਈ ਤਿਆਰ ਹੁੰਦਾ ਸੀ ਤਾਂ ਮੋਤੀ ਉਸ ਨੂੰ ਜਲਦੀ ਨਾਲ ਉਸ ਦੇ ਜੁੱਤੇ, ਉਸ ਦੀ ਬੋਤਲ ਆਦਿ ਦੇ ਦਿੰਦਾ ਸੀ। ਮੋਤੀ ਕਿਸੇ ਹੋਰ ਵਿਅਕਤੀ ਨੂੰ ਘਰ ਵਿੱਚ ਨਹੀਂ ਆਉਣ ਦਿੰਦਾ ਸੀ। ਪਹਿਲਾਂ ਉਹ ਭੌਂਕਦਾ ਅਤੇ ਸਾਰੇ ਘਰ ਨੂੰ ਦੱਸਦਾ ਕਿ ਕੋਈ ਆਇਆ ਹੈ। ਸੋਨੂ ਆਪਣੇ ਮੋਤੀ ਨੂੰ ਪਿਆਰ ਨਾਲ ਖਵਾਉਂਦਾ ਤੇ ਉਸ ਨਾਲ ਖੇਡਦਾ ਸੀ। ਠੀਕ ਹੈ ਬੇਟਾ। ਅੱਗੇ ਕਹਿੰਦਾ, ਜਦੋਂ ਸੋਨੂ ਪਾਰਕ ਵਿੱਚ ਖੇਡਦਾ ਹੁੰਦਾ ਸੀ, ਮੋਤੀ ਉਸ ਨੂੰ ਗੇਂਦ ਲਿਆ ਕੇ ਦਿੰਦਾ ਸੀ। ਮੋਤੀ ਘਰ ਵਿੱਚ ਸਾਰਿਆਂ ਦਾ ਮਨੋਰੰਜਨ ਕਰਦਾ ਸੀ। ਕਦੇ ਉਹ ਚੌਕੀਦਾਰ ਵਜੋਂ ਕੰਮ ਕਰਦਾ ਸੀ ਅਤੇ ਕਦੇ ਘਰ ਦੇ ਨੌਕਰ ਵਜੋਂ। ਜਦੋਂ ਸੋਨੂ ਦੀ ਮਾਂ ਛੱਤ 'ਤੇ ਪਾਪੜ ਜਾਂ ਕਣਕ ਸੁਕਾਉਣ ਲਈ ਰੱਖਦੀ ਸੀ ਤਾਂ ਮੋਤੀ ਉੱਥੇ ਨਿਗਰਾਨੀ ਰੱਖਦਾ ਸੀ। ਉਹ ਕਿਸੇ ਵੀ ਪੰਛੀ ਜਾਂ ਕਾਂ ਨੂੰ ਬੈਠ ਕੇ ਸਮਾਨ ਨਸ਼ਟ ਨਹੀਂ ਕਰਨ ਦਿੰਦਾ ਸੀ। ਜਦੋਂ ਵੀ ਸੋਨੂ ਬਾਜ਼ਾਰ ਜਾਂਦਾ ਸੀ, ਮੋਤੀ ਵੀ ਉਹਦੇ ਪਿੱਛੇ-ਪਿੱਛੇ ਜਾਂਦਾ ਸੀ ਅਤੇ ਸੋਨੂ ਨੂੰ ਹੋਰ ਅਵਾਰਾ ਕੁੱਤਿਆਂ ਆਦਿ ਤੋਂ ਬਚਾਉਂਦਾ ਸੀ। ਠੀਕ ਹੈ ਬੇਟਾ, ਤਾਂ ਇਹ ਪਾਲਤੂ ਕੁੱਤੇ ਦੀ ਕਹਾਣੀ ਹੈ ਜਿਹੜੀ ਇਸ ਪੈਰੇ ਦੇ ਵਿੱਚ ਦੱਸੀ ਗਈ ਹੈ। ਤੇ ਆਪਾਂ ਬੇਟਾ ਇਹਦਾ ਜਿਹੜੇ ਪ੍ਰਸ਼ਨ ਪੜ੍ਹਦੇ ਹਾਂ ਤੇ ਪੈਰੇ ਦੇ ਅਨੁਸਾਰ ਇਹਦੇ ਉੱਤਰ ਦੇਵਾਂਗੇ। ਕਹਿੰਦਾ, ਮੋਤੀ ਕਿੱਥੇ ਰਹਿੰਦਾ ਸੀ? ਸੋਨੂ ਦੇ ਗੁਆਂਢੀ ਦੇ ਘਰ, ਪਾਰਕ ਵਿੱਚ, ਸੋਨੂ ਦੇ ਸਕੂਲ, ਸੋਨੂ ਦੇ ਘਰ। ਤਾਂ ਕਿੱਥੇ ਰਹਿੰਦਾ ਸੀ? ਸੋਨੂ ਦੇ ਘਰ। ਡੀ ਉੱਤਰ ਆ ਬੇਟਾ ਇਹਦਾ। ਅੱਗੇ ਆ ਗਿਆ, ਜਦੋਂ ਕੋਈ ਆਦਮੀ ਸੋਨੂ ਦੇ ਘਰ ਆਉਂਦਾ ਤਾਂ ਮੋਤੀ ਕੀ ਕਰਦਾ ਸੀ? ਪਿਆਰ ਨਾਲ ਪੂੰਛ ਹਿਲਾਉਂਦਾ ਸੀ, ਉਹ ਪੂਰੇ ਘਰ ਨੂੰ ਭੌਂਕ ਕੇ ਦੱਸਦਾ ਸੀ, ਉਹ ਆਪਣੇ ਨੇੜੇ ਆਉਣ ਵਾਲੇ ਕਿਸੇ ਵੀ ਵਿਅਕਤੀ ਦੇ ਪੈਰ ਚੱਟਦਾ ਸੀ। ਤੇ ਅੱਗੇ ਬੇਟਾ ਚੌਥਾ ਜਿਹੜਾ ਹੈਗਾ ਆ, ਉਹ ਕੀ ਹੈਗਾ? ਉਹ ਜੁੱਤੇ ਲਿਆ ਕਰ ਦਿੰਦਾ ਸੀ। ਤਾਂ ਬੇਟਾ ਇਹਦਾ ਜਿਹੜਾ ਰਾਈਟ ਆਨਸਰ ਹੈਗਾ, ਉਹ ਪੂਰੇ ਘਰ ਨੂੰ ਭੌਂਕ ਕੇ ਦੱਸ ਦਿੰਦਾ ਸੀਗਾ ਵੀ ਕੋਈ ਓਪਰਾ ਬੰਦਾ ਜਿਹੜਾ ਆਇਆ ਆ। ਠੀਕ ਹੈ ਬੇਟਾ। ਅੱਗੇ ਆ ਗਿਆ, ਮੋਤੀ ਨੂੰ ਖਾਣਾ ਕੌਣ ਖਵਾਉਂਦਾ ਸੀ? ਸੋਨੂ ਦੀ ਮਾਂ, ਸੋਨੂ, ਸੋਨੂ ਦਾ ਗੁਆਂਢੀ, ਉਹ ਆਦਮੀ ਜੋ ਸੋਨੂ ਦੇ ਘਰ ਆਉਂਦਾ ਸੀ। ਤਾਂ ਬੇਟਾ ਕੌਣ ਖਾਣਾ ਖਵਾਉਂਦਾ ਸੀ ਮੋਤੀ ਨੂੰ? ਸੋਨੂ। ਠੀਕ ਹੈ ਬੇਟਾ। ਅੱਗੇ ਆ ਗਿਆ, ਕਿਉਂਕਿ ਸੋਨੂ ਉਹਨੂੰ ਪਿਆਰ ਕਰਦਾ ਸੀ। ਜਦੋਂ ਸੋਨੂ ਦੀ ਮਾਂ ਛੱਤ ਤੇ ਪ੍ਰਾਪਤ ਪਾਪੜ ਜਾਂ ਕਣਕ ਸੁਕਾਉਣ ਲਈ ਰੱਖਦੀ ਤਾਂ ਮੋਤੀ ਕੀ ਕਰਦਾ ਸੀ? ਉਹ ਪਾਪੜ ਕਣਕ ਨੂੰ ਬਰਬਾਦ ਕਰ ਦਿੰਦਾ ਸੀ। ਉਹ ਪਾਪੜ ਜਾਂ ਕਣਕ ਕੋਲ ਸੌਂਦਾ ਸੀ। ਪਾਪੜ ਜਾਂ ਕਣਕ ਨੂੰ ਪੰਛੀਆਂ ਤੇ ਕਾਵਾਂ ਤੋਂ ਬਚਾਉਂਦਾ ਸੀ। ਉਹ ਛੱਤ ਤੇ ਖੇਡਦਾ ਹੁੰਦਾ ਸੀ। ਤਾਂ C1 ਇਹਦਾ ਰਾਈਟ ਆਨਸਰ ਹੈਗਾ ਬੇਟਾ, ਉਹ ਬਚਾਉਂਦਾ ਸੀ ਉਹਨਾਂ ਨੂੰ। ਠੀਕ ਹੈ। ਅੱਗੇ, ਮੋਤੀ ਨੇ ਸੋਨੂ ਨੂੰ ਬਾਜ਼ਾਰ ਵਿੱਚ ਕਿਸ ਤੋਂ ਬਚਾਇਆ?
ਚੋਰਾਂ ਤੋਂ, ਠੱਗਾਂ ਤੋਂ, ਧੋਖੇਬਾਜ਼ਾਂ ਤੋਂ, ਅਵਾਰਾ ਕੁੱਤੇ ਤੋਂ। ਤਾਂ ਬੇਟਾ, ਬਾਜ਼ਾਰ ਦੇ ਵਿੱਚ ਕਿਹਦੇ ਤੋਂ ਬਚਾਉਂਦਾ ਸੀ ਉਹ? ਅਵਾਰਾ ਕੁੱਤਿਆਂ ਤੋਂ ਬਚਾਉਂਦਾ ਸੀਗਾ, ਠੀਕ ਹੈ। ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ ਤੇ ਅਗਲੇ ਸਵਾਲ, ਅਗਲਾ ਜਿਹੜਾ ਪੈਰਾ ਹੈਗਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।